Waheguru ji ਕਾ khalsa, waheguru ਜੀ ਕੀ ਫਤਿਹ। ਬਾਣੀਏ ਦਾ ਮੁੰਡਾ, ਜੋ ਸਿੱਖ ਨਹੀਂ ਸੀ ਤੇ ਨਾ ਹੀ ਸਿੱਖੀ ਦਾ ਦਾਅਵਾ ਕਰਦਾ ਸੀ, ਪਰ ਉਸਨੇ ਇੱਕ ਬੜਾ ਡੂੰਘਾ ਅਤੇ ਦਿਲ ਨੂੰ ਛੂਹਣ ਵਾਲਾ ਲੇਖ ਲਿਖਿਆ, ਜੋ ਉਸਦੀ ਜੀਵਨ ਦੀ ਘਟਨਾ 'ਤੇ ਆਧਾਰਿਤ ਹੈ। ਉੱਨੀ ਸੌ ਉਣਹੱਤਰ ਵਿੱਚ ਬਲਵੰਤ ਗਾਰਗੀ ਨੇ ਇੱਕ ਲੇਖ ਲਿਖਿਆ ਸੀ। ਇਹ ਲੇਖ ਭਾਸ਼ਾ ਵਿਭਾਗ ਨੇ ਅੰਗਰੇਜ਼ੀ ਤੇ ਪੰਜਾਬੀ ਵਿੱਚ ਛਪਵਾ ਕੇ ਵੀ ਵੰਡਿਆ ਸੀ। ਉਸ ਲੇਖ ਵਿੱਚ ਬਲਵੰਤ ਗਾਰਗੀ ਆਪਣੇ ਬਚਪਨ ਦਾ ਜ਼ਿਕਰ ਕਰਦੇ ਨੇ। ਬਲਵੰਤ ਗਾਰਗੀ ਬੁਢਲਾਡੇ ਦੇ ਬਾਣੀਏ ਦਾ ਮੁੰਡਾ ਸੀ। ਉਹ ਸਿੱਖ ਨਹੀਂ ਸੀ, ਨਾ ਹੀ ਉਹਨੂੰ ਸਿੱਖੀ ਦਾ ਪਤਾ ਸੀ ਤੇ ਨਾ ਹੀ ਉਹ ਸਿੱਖੀ ਦਾ ਦਾਅਵਾ ਕਰਦਾ ਸੀ। ਉਹ ਨਾਟਕਕਾਰ, ਜੀਵਨੀਕਾਰ, ਚਿੱਤਰਕਾਰ ਹੈ ਤੇ ਬਹੁਤ ਵਧੀਆ ਲੇਖਕ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਸ ਦੀਆਂ ਲਿਖਤਾਂ ਵਿੱਚ ਡੰਗ ਹੈ। ਬਲਵੰਤ ਗਾਰਗੀ ਉਹ ਮਹਾਨ ਲੇਖਕਕਾਰ ਹੈ। ਉਹ ਲਿਖਦਾ ਹੈ, ਕਹਿੰਦਾ, ਇੱਕ ਦਿਨ ਮਾਂ ਨੇ ਸਾਨੂੰ ਸਵੇਰੇ ਸਵੇਰੇ ਦੋਵਾਂ ਭਰਾਵਾਂ ਨੂੰ ਉਠਾਇਆ। ਵੱਡਾ ਭਰਾ ਜਿਸ ਦਾ ਨਾਂ ਕੁਲਵੰਤ ਸੀ ਤੇ ਮੈਂ ਬਲਵੰਤ। ਮਾਂ ਕਹਿੰਦੀ, ਇਸ਼ਨਾਨ ਕਰੋ, ਫਿਰ ਬਾਬੇ ਦੇ ਡੇਰੇ ਜਾਣਾ, ਯਾਨੀ ਇੱਕ ਸਾਧੂ ਦੇ ਡੇਰੇ 'ਤੇ ਜਾਣਾ ਹੈ। ਮਾਂ ਸਾਨੂੰ ਨਵਾ ਧਵਾ ਕੇ ਸਾਧ ਦੇ ਡੇਰੇ 'ਤੇ ਲੈ ਗਈ। ਮਾਂ ਨੇ ਸਾਧ ਨੂੰ ਮੱਥਾ ਟੇਕਿਆ ਤੇ ਮਾਂ ਨੂੰ ਵੇਖ ਕੇ ਅਸੀਂ ਵੀ ਸਾਧ ਨੂੰ ਮੱਥਾ ਟੇਕ ਦਿੱਤਾ। ਮਾਂ ਉਸ ਸਾਧ ਨੂੰ ਕਹਿੰਦੀ, ਬਾਬਾ ਜੀ, ਮੇਰੇ ਦੋ ਬੱਚੇ ਨੇ ਤੇ ਮੇਰੇ 'ਚ ਇੰਨੀ ਸੱਤਿਆ ਨਹੀਂ ਕਿ ਮੈਂ ਦੋਵਾਂ ਬੱਚਿਆਂ ਨੂੰ ਪੜ੍ਹਾ ਸਕਾਂ। ਮਾਂ ਉਸ ਸਾਧ ਬਾਬੇ ਨੂੰ ਕਹਿਣ ਲੱਗੀ, ਮੈਂ ਤੁਹਾਡੇ ਤੋਂ ਇਹ ਪੁੱਛਣ ਆਈ ਹਾਂ ਕਿ ਕਿਹਦੇ ਢਿੱਡ 'ਚ ਚਾਰ ਅੱਖਰ ਪੈਣਗੇ, ਕਿਰਪਾ ਕਰਕੇ ਤੁਸੀਂ ਦੱਸੋ। ਤੇ ਬਲਵੰਤ ਗਾਰਗੀ ਲਿਖਦਾ ਹੈ ਕਿ ਉਹ ਬੌਂਦਲੇ ਜਿਹਾ ਸਾਧ, ਜਿਹਨੇ ਸਾਡੇ ਵੱਲ ਚੰਗੀ ਤਰ੍ਹਾਂ ਤੱਕਿਆ ਵੀ ਨਹੀਂ ਸੀ, ਉਸਨੇ ਮੇਰੇ ਵੱਲ ਹੱਥ ਕਰਕੇ ਕਹਿ ਦਿੱਤਾ, ਇਸ ਨੂੰ ਪੜ੍ਹਾ ਦਿਓ। ਗਾਰਗੀ ਲਿਖਦਾ ਹੈ, ਜੇ ਉਹ ਵੱਡੇ ਭਰਾ ਵੱਲ ਹੱਥ ਕਰ ਦਿੰਦਾ ਤਾਂ ਮੈਂ ਹੁਣ ਬੁਢਲਾਡੇ ਵਿੱਚ ਆੜ੍ਹਤੀਆ ਹੋਣਾ ਸੀ, ਪਰ ਹੁਣ ਮੈਂ ਪ੍ਰੋਫੈਸਰ ਹਾਂ ਤੇ ਮੇਰਾ ਵੱਡਾ ਭਰਾ ਆੜ੍ਹਤੀਆ ਹੈ। ਇੱਕ ਬੰਦੇ ਦੇ ਹੱਥ ਦੇ ਇਸ਼ਾਰੇ ਨੇ ਤਕਦੀਰਾਂ ਬਦਲ ਦਿੱਤੀਆਂ। ਅੱਗੇ ਲਿਖਦਾ ਹੈ, ਫਿਰ ਮਾਂ ਵੱਡੇ ਭਰਾ ਨੂੰ ਘਰ ਛੱਡ ਆਈ ਤੇ ਮੈਨੂੰ ਗੁਰਦੁਆਰੇ ਲੈ ਗਈ, ਕਿਉਂਕਿ ਪਿੰਡ ਵਿੱਚ ਸਕੂਲ ਨਹੀਂ ਸੀ ਕੋਈ, ਗੁਰਦੁਆਰੇ ਪੜ੍ਹਦੇ ਸਨ ਬੱਚੇ। ਕਹਿੰਦਾ, ਤਿੰਨ ਚਾਰ ਦਿਨ ਮੈਂ ਰੋਜ਼ ਗੁਰਦੁਆਰੇ ਜਾਣਾ ਤੇ ਬਾਕੀ ਬੱਚਿਆਂ ਨਾਲ ਖੇਡਣਾ, ਉੱਥੇ ਕੋਈ ਪੜ੍ਹਾਉਂਦਾ ਨਹੀਂ ਸੀ। ਇੱਕ ਦਿਨ ਮੈਂ ਬੱਚਿਆਂ ਨੂੰ ਪੁੱਛਿਆ ਕਿ ਆਪਾਂ ਨੂੰ ਪੜ੍ਹਾਊਗਾ ਕੌਣ? ਬੱਚੇ ਕਹਿੰਦੇ ਕਿ ਇਹ ਗੁਰਦੁਆਰਾ ਇੱਕ ਨਿਹੰਗ ਬਾਬਾ ਜੀ ਦਾ ਹੈ, ਉਹ ਬਹੁਤਾ ਦੌਰਿਆਂ 'ਤੇ ਹੀ ਰਹਿੰਦੇ ਹਨ, ਜਦੋਂ ਆਉਂਦੇ ਨੇ ਪਿਛਲੀ ਸੰਥਿਆ ਸੁਣ ਲੈਂਦੇ ਨੇ ਤੇ ਅਗਲੀ ਸੰਥਿਆ ਦੇ ਜਾਂਦੇ ਨੇ, ਫੇਰ ਆਉਂਦੇ ਨੇ, ਫੇਰ ਸੁਣ ਲੈਂਦੇ ਨੇ ਤੇ ਨਵੀਂ ਸੰਥਿਆ ਦੇ ਜਾਂਦੇ ਨੇ। ਬਸ ਅਸੀਂ ਇਸੇ ਤਰ੍ਹਾਂ ਹੀ ਪੜ੍ਹਾਈ ਕਰਦੇ ਹਾਂ। ਤੇ ਕਈ ਦਿਨਾਂ ਬਾਅਦ ਇੱਕ ਦਿਨ ਰੌਲਾ ਪੈ ਗਿਆ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਸਾਰੇ ਬੱਚੇ ਕਤਾਰ ਵਿੱਚ ਖਲੋ ਗਏ ਤੇ ਮੈਂ ਜਦ ਬਾਬੇ ਨੂੰ ਦੇਖਿਆ ਤਾਂ ਘੋੜੇ 'ਤੇ ਸਵਾਰ ਇੱਕ ਨਿਹੰਗ ਸੀ, ਜਿਸ ਦੇ ਹੱਥ ਵਿੱਚ ਨੇਜਾ ਸੀ, ਉਸਨੇ ਨੀਲਾ ਬਾਣਾ ਪਾਇਆ ਸੀ।
ਸਰਪਟ ਘੋੜਾ ਦੌੜਾਈ ਆ ਰਿਹਾ ਸੀ ਤੇ ਗੁਰਦੁਆਰੇ ਦੇ ਮੈਦਾਨ ਵਿੱਚ ਆ ਖਲੋਤਾ, ਜਿੱਥੇ ਬੱਚੇ ਖਲੋਤੇ ਸਨ। ਸਾਰਿਆਂ ਬੱਚਿਆਂ ਵੱਲ ਇੱਕ ਇੱਕ ਕਰਕੇ ਵੇਖਿਆ ਤੇ ਫਿਰ ਨੇਜਾ ਮੇਰੇ ਵੱਲ ਕਰਕੇ ਕਹਿੰਦਾ, ਤੂੰ ਕਿਹਨਾਂ ਦਾ ਮੁੰਡਾ ਏਂ? ਮੈਂ ਕਿਹਾ, ਜੀ ਬਾਣੀਏ ਦਾ ਮੁੰਡਾ ਏਂ, ਤੇ ਆਪਣੇ ਬਾਊ ਜੀ ਦਾ ਨਾਮ ਦੱਸਿਆ। ਮੈਨੂੰ ਕਹਿੰਦੇ, ਖੇਡਣ ਆਉਂਦਾ ਹੁੰਦਾ ਇੱਥੇ? ਮੈਂ ਕਿਹਾ, ਨਹੀਂ ਬਾਬਾ ਜੀ, ਪੜ੍ਹਨ ਆਉਂਦਾ। ਬਾਬਾ ਜੀ ਕਹਿੰਦੇ, ਕੀ ਪੜ੍ਹਿਆ ਸੁਣਾ? ਮੈਂ ਕਿਹਾ, ਬਾਬਾ ਜੀ ਤੁਸੀਂ ਸਬਕ ਤਾਂ ਅਜੇ ਦਿੱਤਾ ਹੀ ਨਹੀਂ, ਸਬਕ ਦਿਓਗੇ ਤਾਂ ਹੀ ਯਾਦ ਕਰਾਂਗਾ। ਬਾਬਾ ਜੀ ਨੇ ਬੱਚਿਆਂ ਨੂੰ ਪਰੇ ਹਟਣ ਦਾ ਇਸ਼ਾਰਾ ਕੀਤਾ ਤੇ ਬਾਬਾ ਜੀ ਨੇ ਘੋੜੇ ਦੀ ਕਾਠੀ ਤੇ ਬੈਠਿਆਂ ਬਿਠਾਇਆਂ ਹੀ ਜ਼ਮੀਨ ਤੇ ਨੇਜੇ ਨਾਲ ਪਹਿਲਾਂ ਇੱਕ ਵਾਹਿਆ ਤੇ ਫਿਰ ਖੁੱਲ੍ਹੇ ਮੂੰਹ ਵਾਲਾ ਊੜਾ ਵਾਹਿਆ। ਫਿਰ ਮੈਨੂੰ ਕਹਿੰਦੇ, ਆਖ ਇੱਕ ਓਂਕਾਰ ਤੇ ਮੱਥਾ ਟੇਕ। ਮੈਂ ਹੱਥ ਜੋੜੇ, ਗੋਡੇ ਜ਼ਮੀਨ ਤੇ ਲਾਏ, ਮੱਥਾ ਇੱਕ ਓਂਕਾਰ ਤੇ ਲਾਇਆ ਤੇ ਕਿਹਾ, ਇੱਕ ਓਂਕਾਰ। ਬਲਵੰਤ ਗਾਰਗੀ ਲਿਖਦਾ ਹੈ ਕਿ ਮੇਰੀ ਜ਼ਿੰਦਗੀ ਦਾ ਪਹਿਲਾ ਸਬਕ ਇਹ ਸੀ ਤੇ ਮੇਰੀ ਜ਼ਿੰਦਗੀ ਦਾ ਆਖਰੀ ਸ਼ਬਦ ਵੀ ਇਹੀ ਸੀ ਤੇ ਮੇਰੀ ਬਾਕੀ ਦੀ ਵਿੱਦਿਆ ਇਹਨਾਂ ਦੋਹਾਂ ਸਬਕਾਂ ਦੇ ਵਿਚਕਾਰ ਵਿਚਕਾਰ ਸੀ। ਬਲਵੰਤ ਗਾਰਗੀ ਨੇ ਅੰਗਰੇਜ਼ੀ ਦੀ ਐਮ ਏ ਲਾਹੌਰ ਤੋਂ ਕੀਤੀ ਤੇ ਪੀ ਐਚ ਡੀ ਅਮਰੀਕਾ ਤੋਂ ਕੀਤੀ। ਨਾਮਵਰ ਨਾਟਕਾਂ ਦਾ ਪ੍ਰੋਫੈਸਰ ਸੀ, ਉਹ ਨਾਟਕਕਾਰ ਸੀ। ਉਹ ਕਹਿੰਦਾ, ਮੇਰੀ ਜ਼ਿੰਦਗੀ ਦਾ ਪਹਿਲਾ ਸਬਕ ਇੱਕ ਓੰਕਾਰ ਸੀ ਤੇ ਮੇਰੀ ਜ਼ਿੰਦਗੀ ਦਾ ਆਖਰੀ ਸਬਕ ਵੀ ਇੱਕ ਓੰਕਾਰ ਸੀ। ਮੇਰੀ ਬਾਕੀ ਦੀ ਵਿੱਦਿਆ ਇਹਨਾਂ ਦੋਹਾਂ ਸ਼ਬਦਾਂ ਦੇ ਵਿਚਕਾਰ ਵਿਚਕਾਰ ਹੈ। ਅਗਲੇ ਵਾਕ ਵਿੱਚ ਉਹ ਲਿਖਦਾ ਹੈ ਕਿ ਇੱਕ ਤਸਵੀਰ ਬਚਪਨ ਤੋਂ ਹੀ ਮੇਰੇ ਦਿਲ ਵਿੱਚ ਬੈਠੀ ਹੋਈ ਸਾਰੀ ਉਮਰ ਨਹੀਂ ਨਿਕਲੀ। ਜਿੱਥੇ ਜ਼ਮੀਨ ਤੇ ਅਸਮਾਨ ਮਿਲਦੇ ਹਨ, ਉੱਥੋਂ ਕੋਈ ਘੋੜੇ ਤੇ ਸਵਾਰ ਨੀਲੇ ਬਾਣੇ ਵਿੱਚ ਹੱਥ ਵਿੱਚ ਨਿਸ਼ਾਨ ਸਾਹਿਬ ਫੜੀ ਕੋਈ ਮਹਾਂਪੁਰਸ਼ ਆਊਗਾ ਤੇ ਨਿਸ਼ਾਨ ਸਾਹਿਬ ਧਰਤੀ ਦੇ ਵਰਕੇ ਤੇ ਗੱਡ ਕੇ ਆਖੂਗਾ, ਬੋਲੋ ਇੱਕ ਓੰਕਾਰ ਤੇ ਮੱਥਾ ਟੇਕੋ। ਇਹ ਜਿਹੜੀ ਵਿੱਦਿਆ ਫੱਟੀਆਂ ਅਤੇ ਵਰਕੇ ਤੇ ਲਿਖਣ ਵਾਲੀ ਵਿੱਦਿਆ ਨਹੀਂ ਹੈ, ਇਹ ਧਰਤੀ ਦੇ ਵਰਕੇ ਤੇ ਲਿਖਣ ਵਾਲੀ ਵਿੱਦਿਆ ਹੈ। ਇਹ ਸੀ ਬਲਵੰਤ ਗਾਰਗੀ, ਬੁਢਲਾਡੇ ਦੇ ਬਾਣੀਏ ਦਾ ਮੁੰਡਾ।
waheguru ਜੀ ਕਾ khalsa, waheguru ਜੀ ਕੀ ਫਤਿਹ।